ਸ਼ਸਤਰ ਰੱਖਣ ਦਾ, ਘੋੜ ਸਵਾਰੀ ਸਿੱਖਣ ਦਾ, ਨਗਾਰੇ ਵਜਾਉਣ ਦਾ, ਤਖਤ ਸਜਾਉਣ ਦਾ ਵੀ ਹੁਕਮ ਦਿੰਦਾ ਹੈ। ਮਹਾਰਾਜ ਸਾਹਿਬ ਨੇ ਕਹਿ ਦਿੱਤਾ ਖੂਬ ਕਿ ਜਿਹੜਾ ਕੋਈ ਤਿਆਰ ਬਰ ਤਿਆਰ ਹੋ ਕੇ ਸਾਡੇ ਪਾਵਨ ਦਰਬਾਰ ਵਿੱਚ ਘੋੜੇ ਤੇ ਸ਼ਸਤਰ ਭੇਟਾ ਰੂਪ ਵਿੱਚ ਲੈ ਕੇ ਆਏਗਾ, ਉਹਦੇ ਤੇ ਮਹਾਰਾਜ ਸਾਹਿਬ ਨੇ ਕਿਹਾ ਸਾਡੀ ਬਹੁਤ ਵੱਡੀ ਖੁਸ਼ੀ ਹੋਏਗੀ। ਜੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਧੜ ਦੇ ਨਾਲੋਂ ਸੀਸ ਜੁਦਾ ਕੀਤਾ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਇਹ ਫੈਸਲਾ ਨਹੀਂ ਕੀਤਾ ਵੀ ਅੰਦਰਾਂ ਵਿੱਚ ਵੜ ਕੇ ਬਹਿ ਜਾਓ। ਗੁਰੂ ਗੋਬਿੰਦ ਸਿੰਘ ਸਾਹਿਬ ਦਾ ਨਾਲ ਦੀ ਨਾਲ ਫੈਸਲਾ ਇਹ ਆਇਆ ਕਿ ਜਿੱਥੇ ਅੱਜ ਤੱਕ ਅਸੀਂ ਕਿਸੇ ਗੈਰ ਦੀ ਖਾਤਰ ਆਪਣੀ ਕੁਰਬਾਨੀ ਦੇਣੀ ਜਾਣਦੇ ਹਾਂ, ਤੇ ਇਹਦਾ ਮਤਲਬ ਇਹ ਵੀ ਨਹੀਂ ਕਿ ਸਮੇਂ ਦੇ ਹੁਕਮਰਾਨ ਕਿਸੇ ਗੈਰ ਤੇ ਅਤਿਆਚਾਰ ਕਰਦੇ ਰਹਿਣਗੇ ਤੇ ਅਸੀਂ ਜਾ ਕੇ ਆਪਣੇ ਸਿਰ ਦਿੰਦੇ ਰਵਾਂਗੇ। ਜਿੱਥੇ ਅੱਜ ਸਿਰ ਦਿੱਤਾ ਹੈ, ਕੱਲ੍ਹ ਨੂੰ ਅਸੀਂ ਜ਼ੁਲਮ ਕਰਨ ਵਾਲਿਆਂ ਦਾ ਸਿਰ ਵੱਢਣ ਵਾਸਤੇ ਵੀ ਤਿਆਰ ਬਰ ਤਿਆਰ ਹੋਣਾ। ਤਾਂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਫੈਸਲਾ ਸੀ, ਖੰਡੇ ਬਾਟੇ ਦਾ ਅੰਮ੍ਰਿਤ ਸਿੰਘਾਂ ਨੇ ਛਕਿਆ, ਆਪ ਛਕਿਆ ਪਾਤਸ਼ਾਹ ਨੇ। ਮੈਂ ਰੋਸ ਦੀ ਬੇਨਤੀ ਕਰਨੀ ਹੈ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਭੰਗਾਣੀ ਦਾ ਜੰਗ ਕਰਦੇ ਆ ਤੇ ਇੱਕ ਵੇਰੀ ਮਹਾਰਾਜ ਸਾਹਿਬ ਦੇ ਸਾਹਮਣੇ ਹਰੀ ਚੰਦ ਖੰਡੂਰ ਦਾ ਰਾਜਾ ਆ ਕੇ ਪਾਤਸ਼ਾਹ ਨੂੰ ਕਹਿੰਦਾ ਹੈ, ਆਖਣ ਲੱਗਾ, ਮੈਂ ਸੋਚਿਆ ਹੈ ਤੇ ਮੈਂ ਸੁਣਿਆ ਵੀ ਹੈ ਕਿ ਤੁਸੀਂ ਸ਼ਸਤਰ ਵਿੱਦਿਆ ਵਿੱਚ ਬੜੇ ਮਾਹਰ ਹੋ। ਅੱਜ ਮੈਂ ਤੁਹਾਡੀ ਸ਼ਸਤਰ ਵਿੱਦਿਆ ਵੇਖਣੀ ਚਾਹੁੰਦਾ, ਜਰਾ ਮੈਨੂੰ ਆਣ ਕੇ ਆਪਣੀ ਸ਼ਸਤਰ ਵਿੱਦਿਆ ਵਿਖਾਓ। ਤੇ ਸ਼ਸਤਰ ਵਿੱਦਿਆ ਵਿੱਚ ਵੀ ਉਹਨੇ ਕੀ ਕਿਹਾ? ਆਖਣ ਲੱਗਾ, ਤੀਰ ਅੰਦਾਜ਼ੀ ਵੇਖਣੀ ਚਾਹੁੰਦਾ, ਜਰਾ ਵਿਖਾਓ ਨਾ ਤੁਸੀਂ ਆਪਣੀ ਤੀਰ ਅੰਦਾਜ਼ੀ। ਤਾਂ ਗੁਰੂ ਗੋਬਿੰਦ ਸਿੰਘ ਸਾਹਿਬ ਉਹਨੂੰ ਹੱਸ ਕੇ ਕਹਿਣ ਲੱਗੇ, ਖੰਡੂਰੀਆ, ਤੇਰੇ ਮਨ ਵਿੱਚ ਰਹਿ ਜਾਣਾ ਹੈ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਮੈਂ ਪਹਿਲਾਂ ਮੌਕਾ ਦੇ ਦਿੱਤਾ, ਮੈਂ ਗੁਰੂ ਗੋਬਿੰਦ ਸਿੰਘ ਸਾਹਿਬ ਪਾਤਸ਼ਾਹ ਦੇ ਹੱਥੋਂ ਮਾਰਿਆ ਗਿਆ। ਆਖਣ ਲੱਗੇ, ਸਾਡੀ ਇਹ ਗੱਲ ਯਾਦ ਰੱਖੀਂ, ਅਸੀਂ ਤੈਨੂੰ ਆਪ ਆਪਣੀ ਰਸਨਾ ਤੋਂ ਕਹਿੰਦੇ ਹਾਂ ਕਿ ਪਹਿਲਾਂ ਤੀਰ ਤੂੰ ਚਲਾ, ਉਸ ਤੋਂ ਬਾਅਦ ਮਹਾਰਾਜ ਸਾਹਿਬ ਕਹਿੰਦੇ ਅਸੀਂ ਤੈਨੂੰ ਆਪਣੀ ਸ਼ਸਤਰ ਵਿੱਦਿਆ ਵਿਖਾਵਾਂਗੇ। ਹਰੀ ਚੰਦ ਖੰਡੂਰ ਦਾ ਰਾਜਾ ਹੱਸਿਆ, ਆਖਣ ਲੱਗਾ, ਕਮਾਲ ਦਾ ਤੀਰ ਅੰਦਾਜ਼ੀ ਗੁਰੂ ਗੋਬਿੰਦ ਸਿੰਘ ਸਾਹਿਬ, ਜਿਹੜਾ ਆਪਣੇ ਦੁਸ਼ਮਣ ਨੂੰ ਪਹਿਲ ਦੇ ਰਿਹਾ ਹੈ। ਤੇ ਉਹਨੇ ਜੀ ਆਪਣੇ ਧਨੁੱਖ ਤੇ ਤੀਰ ਚੜ੍ਹਾਇਆ। ਤੀਰ ਚੜ੍ਹਾ ਕੇ ਜਦੋਂ ਤੰਦੀ ਨੂੰ ਖਿੱਚਿਆ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਮਸਤਕ ਦਾ ਨਿਸ਼ਾਨਾ ਉਹਨੇ ਬਣਾਇਆ, ਮੱਥੇ ਦੇ ਵਿੱਚ ਤੀਰ ਮਾਰਨ ਦਾ ਫੈਸਲਾ ਕੀਤਾ। ਤੇ ਜਦੋਂ ਪਾਤਸ਼ਾਹ ਦੇ ਮੱਥੇ ਦਾ ਨਿਸ਼ਾਨਾ ਵਿੰਨ੍ਹਿਆ ਤੇ ਸਾਧ ਸੰਗਤ, ਗੁਰੂ ਗੋਬਿੰਦ ਸਿੰਘ ਸਾਹਿਬ ਪਾਤਸ਼ਾਹ ਦੇ ਦਸਤਾਰ ਨੂੰ ਛੂਹ ਕੇ ਉਹ ਤੀਰ ਲੰਘ ਗਿਆ, ਪਾਤਸ਼ਾਹ ਦੇ ਮੱਥੇ ਵਿੱਚ ਵੱਜਿਆ ਨਹੀਂ।
ਜਦੋਂ ਹਰੀਚੰਦ ਖੰਡੂਰ ਦਾ ਰਾਜਾ ਸ਼ਰਮਿੰਦਗੀ ਮਹਿਸੂਸ ਕਰ ਰਿਹਾ ਸੀ ਤਾਂ ਮਹਾਰਾਜ ਸਾਹਿਬ ਨੇ ਕਿਹਾ, ਤੂੰ ਚਿੰਤਾ ਦੇ ਵਿੱਚ ਡੁੱਬ ਗਿਆ, ਲੈ ਤੂੰ ਵੀ ਕੀ ਯਾਦ ਰੱਖੇਗਾ, ਅਸੀਂ ਤੈਨੂੰ ਇੱਕ ਹੋਰ ਮੌਕਾ ਦਿੰਨੇ ਆ, ਤੂੰ ਇੱਕ ਹੋਰ ਤੀਰ ਚਲਾ। ਪਾਤਸ਼ਾਹ ਕਹਿੰਦੇ ਅਸੀਂ ਤੇਰੇ ਬਿਲਕੁਲ ਸਾਹਮਣੇ ਖੜੇ ਆ, ਕਿਤੇ ਨਹੀਂ ਜਾਵਾਂਗੇ। ਹਰੀਚੰਦ ਖੰਡੂਰ ਦਾ ਰਾਜਾ ਇੱਥੇ ਫੇਰ ਹੱਸਦਾ। ਜਬੈ ਬਾਣ ਲਾਗਿਓ ਤਬੈ ਰੋਸ ਜਾਗਿਓ ਦਾ ਕੀ ਮਤਲਬ? ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਉਹਨੂੰ ਦੂਜਾ ਮੌਕਾ ਦਿੱਤਾ, ਫੇਰ ਮੌਕਾ।